ਘੁੱਗੀਆਂ ਜਿਵੇਂ ਪੈਂਦੀਆਂ ਸੀ ਜਾਂ ਗਟਾਰਾਂ ਪੈਂਦੀਆਂ ਸੀ, ਕਬੂਤਰ ਪੈਂਦੇ ਸੀ, ਕੁੱਕੜ ਪੈਂਦੇ ਸੀ, ਕਾਂ ਵਾਲੀਆਂ ਦਰੀਆਂ, ਇਹ ਸਾਰੀਆਂ ਮਤਲਬ ਕਿ ਉੱਦਾਂ ਦੀ ਸਾਨੂੰ ਡਿਮਾਂਡ ਹੋਈ।
ਸਟਿਚ ਆ ਕਢਾਈ ਵਾਲੀ। ਹਾਂਜੀ, ਇਹ ਉਹ ਅਸੀਂ ਕਢਾਈ ਕਰਦੇ ਹਾਂ ਝੋਲਿਆਂ ਤੇ, ਤੇ ਇਹਨੂੰ ਫਰਿੱਲ ਬਣਾਉਣ ਨੂੰ ਵੀ ਕਾਫੀ ਟਾਈਮ ਲੱਗ ਜਾਂਦਾ ਹੈ, ਹੌਲੀ ਹੌਲੀ ਬਣਾਉਂਦੇ ਆ। ਮੈਂ ਖੁਦ ਬਣਾ ਰਹੀ ਹਾਂ ਇਹ ਚੀਜ਼।
ਹੌਲੀ ਹੌਲੀ ਪੰਜਾਬੀ ਜਿਹੜੀ ਪੂਰੀ ਵਰਣਮਾਲਾ ਪੰਜਾਬੀ 35 ਅੱਖਰ ਅਸੀਂ ਉਹ ਮਤਲਬ ਕਿ ਝੋਲਿਆਂ ਦੇ ਉੱਪਰ, ਲੋਈਆਂ ਦੇ ਉੱਪਰ, ਅਸੀਂ ਦੁਪੱਟਿਆਂ ਦੇ ਉੱਪਰ ਉਹ ਪੇਂਟ ਕੀਤੇ। ਮੇਰਾ ਨਾਮ ਅਮਨਦੀਪ ਕੌਰ, ਪਿੰਡ ਕਰਮੀਤੀ, ਜ਼ਿਲ੍ਹਾ ਫਿਰੋਜ਼ਪੁਰ। ਮੇਰੇ ਨਾਲ ਮੇਰੇ ਭੈਣ ਤਰਜਿੰਦਰ ਕੌਰ, ਮੇਰੇ ਜਠਾਣੀ ਆ, ਤੇ ਉਹਨਾਂ ਦਾ ਮੇਰੇ ਨਾਲ ਹੀ ਕੰਮ ਕਰ ਰਹੇ ਆ। ਹੌਲੀ ਹੌਲੀ ਪੰਜਾਬੀ ਜਿਹੜੀ ਪੂਰੀ ਵਰਣਮਾਲਾ ਪੰਜਾਬੀ 35 ਅੱਖਰ ਅਸੀਂ ਉਹ ਮਤਲਬ ਕਿ ਝੋਲਿਆਂ ਦੇ ਉੱਪਰ, ਲੋਈਆਂ ਦੇ ਉੱਪਰ, ਅਸੀਂ ਦੁਪੱਟਿਆਂ ਦੇ ਉੱਪਰ ਉਹ ਪੇਂਟ ਕੀਤੇ। ਪੇਂਟ ਤੋਂ ਬਾਅਦ ਫਿਰ ਅਸੀਂ ਕਢਾਈ ਸਿੱਖੀ ਤੇ ਕਢਾਈ ਕਰਨੀ ਸ਼ੁਰੂ ਕੀਤੀ। ਆਂਢ ਗੁਆਂਢ ਦੇ ਵਿੱਚ ਜਾ ਜਾ ਕੇ ਲੇਡੀਜ਼ ਲੱਭੀਆਂ ਜਿਹੜੀਆਂ ਅੱਜ ਕੱਲ੍ਹ ਫ੍ਰੀ ਸੀ ਘਰ ਦੇ ਵਿੱਚ, ਉਹਨਾਂ ਨੂੰ ਅਸੀਂ ਮਿਲੇ ਤੇ ਉਹਨਾਂ ਨੂੰ ਅਸੀਂ ਨਾਲ ਆਪਣਾ ਕੰਮ ਦੱਸਿਆ ਤੇ ਉਹਨਾਂ ਨੇ ਬੜੇ ਹੀ ਖੁਸ਼ ਹੋ ਕੇ ਉਹ ਕੰਮ ਸ਼ੁਰੂ ਕੀਤਾ। ਮਤਲਬ ਕਿ ਉਹਨਾਂ ਨੂੰ ਚਲੋ ਇਨਕਮ ਵੀ ਹੋ ਰਹੀ ਆ ਤੇ ਬਾਕੀ ਉਹਨਾਂ ਦਾ ਵਿਹਲੇ ਸੀ ਘਰ ਦੇ ਵਿੱਚ, ਟਾਈਮ ਵੀ ਸਪੈਂਡ ਹੋ ਰਿਹਾ। ਇਹ ਜ਼ਿੰਦਗੀ ਆ, ਜਨਮ ਮਿਲਿਆ ਜਿਹੜਾ ਹਨਾ, ਵੀ ਇਹਦੇ ਵਿੱਚ ਕੁਛ ਨਾ ਕੁਛ ਕਰਨਾ ਚਾਹੀਦਾ। ਉਹ ਤਾਂ ਆਪਣਾ ਕੋਈ ਕੰਮ ਨਹੀਂ, ਉਹ ਤਾਂ ਆਪਾਂ ਕਰਨਾ ਹੀ ਕਰਨਾ ਜੋ ਘਰ ਦਾ ਆਪਣੀ ਰੂਟੀਨ ਆ, ਉਹ ਕੋਈ ਕੰਮ ਨਹੀਂ ਹੈਗਾ। ਅਲੱਗ ਕੋਈ ਸ਼ੁਰੂ ਕੀਤਾ ਜਾਵੇ ਜਿਹਦੇ ਨਾਲ ਵੀ ਆਪਾਂ ਨੂੰ ਇਨਕਮ ਵੀ ਹੋਵੇ, ਆਪਣਾ ਜਿਹੜਾ ਟਾਈਮ ਆ ਉਹ ਵੀ ਸਪੈਂਡ ਹੋਵੇ ਤੇ ਨਾਲ ਨਾਲ ਜਿਹੜਾ ਆਪਣੇ ਕੋਈ ਦਿਮਾਗ 'ਤੇ ਐਵੇਂ ਪਰੇਸ਼ਾਨੀ ਬਣੀ ਰਹਿੰਦੀ ਉਹ ਵੀ ਦੂਰ ਹੋਵੇ। ਜਦੋਂ ਆਪਾਂ ਕੰਮ ਦੇ ਵਿੱਚ ਰੁੱਝ ਜਾਂਦੇ ਹਾਂ ਤੇ ਉਦੋਂ ਮਤਲਬ ਆਪਣੀ ਪਰੇਸ਼ਾਨੀ ਜਿਹੜੀ ਉਹ ਘਟਦੀ ਹੈਗੀ। ਆਪਣਾ ਕੰਮ ਇੱਥੇ ਹੁਣ ਅਸੀਂ ਆਪਦਾ ਜਿਹੜਾ ਕੰਮ ਆ ਉਹ ਖੁਦ ਕਰ ਰਹੇ ਹਾਂ, ਸਾਨੂੰ ਇਹ ਮਾਣ ਮਹਿਸੂਸ ਹੁੰਦਾ ਵੀ ਸਾਡਾ ਖੁਦ ਦਾ ਕੰਮ ਆ, ਅਸੀਂ ਕਿਸੇ ਦੇ ਅੰਡਰ ਨਹੀਂ ਕਰ ਰਹੇ। ਸਾਡਾ ਜੀ ਅਸੀਂ ਪਹਿਲਾਂ ਦੁਪੱਟਾ ਲੈਂਦੇ ਹਾਂ, ਮਤਲਬ ਕਿ ਇਹ ਅਗਲੇ ਦੀ ਮਰਜ਼ੀ ਹੁੰਦੀ ਹੈ, ਦੁਪੱਟਾ ਕਈ ਵਾਰੀ ਸਾਨੂੰ ਕੋਲੋਂ ਵੀ ਦੇ ਕੇ ਜਾਂਦਾ। ਕੋਈ ਵੀ ਕੱਪੜਾ, ਦੁਪੱਟਾ ਨਹੀਂ ਇਕੱਲਾ, ਜਿੱਦਾਂ ਅੱਜ ਕੱਲ੍ਹ ਚਾਦਰਿਆਂ 'ਤੇ ਮੋਰਨੀਆਂ ਪਵਾਉਂਦੇ ਆ, ਸਾਨੂੰ ਆਪਦਾ ਕੱਪੜਾ ਵੀ ਦੇ ਸਕਦੇ ਆ, ਚਾਹੇ ਉਹ ਦੁਪੱਟਾ, ਲੋਈ ਆ, ਕੋਈ ਵੀ। ਅਸੀਂ ਖੁਦ ਆਪਦਾ ਕੱਪੜਾ ਵੀ ਲੈਂਦੇ ਹਾਂ। ਕੱਪੜਾ ਲੈ ਕੇ ਫਿਰ ਸਭ ਤੋਂ ਪਹਿਲਾਂ ਅਸੀਂ ਉਸਨੂੰ ਛਾਪਦੇ ਹਾਂ, ਫਿਰ ਪੇਂਟ ਕਰਦੇ ਹਾਂ, ਚਾਹੇ ਕਢਾਈ ਕਰਦੇ ਹਾਂ। ਇਸ ਤੋਂ ਬਾਅਦ ਅਸੀਂ ਉਹਦੇ ਉੱਪਰ ਲੈਸ ਵਗੈਰਾ ਲਾ ਕੇ ਬਿਲਕੁਲ ਉਹਨੂੰ ਪੂਰਾ ਰੈਡੀ ਕਰ ਦਿੰਦੇ ਹਾਂ। ਘੁੱਗੀਆਂ ਜਿਵੇਂ ਪੈਂਦੀਆਂ ਸੀ ਜਾਂ ਗਟਾਰਾਂ ਪੈਂਦੀਆਂ ਸੀ, ਕਬੂਤਰ ਪੈਂਦੇ ਸੀ, ਕੁੱਕੜ ਪੈਂਦੇ ਸੀ, ਕਾਂ ਵਾਲੀਆਂ ਦਰੀਆਂ, ਇਹ ਸਾਰੀਆਂ ਮਤਲਬ ਕਿ ਉੱਦਾਂ ਦੀ ਸਾਨੂੰ ਡਿਮਾਂਡ ਹੋਈ। ਫਿਰ ਇਹ ਅਸੀਂ ਉਹ ਦਰੀਆਂ ਜਾਂ ਹੁਣ ਅੱਜ ਕੱਲ੍ਹ ਬਹੁਤ ਘੱਟ ਰਹੇ ਆ ਲੋਕ ਬਣਾਉਣ ਵੱਲੋਂ, ਫਿਰ ਵੀ ਪਿੰਡਾਂ ਦੇ ਵਿੱਚ ਜਿੱਦਾਂ ਹੁਣ ਸਾਨੂੰ ਐਵੇਂ ਹੈਗਾ ਗਾ, ਮਤਲਬ ਕਿ ਲੋਕ ਸਾਡੇ ਤੋਂ ਡਿਮਾਂਡ ਕਰਦੇ ਆ, ਅਸੀਂ ਘਰ ਘਰ ਜਾ ਕੇ ਪੁੱਛਦੇ ਹਾਂ ਵੀ ਤੁਸੀਂ ਇਹ ਸਾਡੀ ਚੀਜ਼ ਨੂੰ ਰੈਡੀ ਕਰ ਦੋਗੇ। ਬਹੁਤ ਸਾਰੀਆਂ ਲੇਡੀਜ਼ ਕਹਿੰਦੀਆਂ ਵੀ ਅਸੀਂ ਦਰੀਆਂ ਬਣਾ ਦੇਵਾਂਗੇ, ਮਤਲਬ ਕਿ ਤਿਆਰ ਕਰ ਵੀ ਰਹੀਆਂ। ਕੁਛ ਤਾਂ ਅਸੀਂ, ਮੈਂ ਦੱਸਿਆ ਵੀ ਅਸੀਂ ਲੈ ਹੀ ਰਹੇ ਹਾਂ, ਪੁਰਾਣੇ ਬਜ਼ੁਰਗਾਂ ਤੋਂ ਕਲੈਕਟ ਕਰ ਰਹੇ ਹਾਂ ਚੀਜ਼ਾਂ, ਅਤੇ ਕੁਛ ਅਸੀਂ ਮਤਲਬ ਕਿ ਉਹ ਸਾਨੂੰ ਕੰਮ ਕਰਕੇ ਵੀ ਦੇ ਰਹੇ ਆ। ਜਿੱਦਾਂ ਦੀ ਡਿਮਾਂਡ ਹੁੰਦੀ ਹੈ ਅਗਲੇ ਦੀ, ਕਸਟਮਰ ਦੀ ਦੇਖ ਲਈਦੀ ਵੀ ਕਿੱਦਾਂ ਦੀ ਉਹ ਸਾਨੂੰ ਕਹਿੰਦਾ, ਉੱਦਾਂ ਦਾ ਉਹਨਾਂ ਨੂੰ ਡਿਜ਼ਾਇਨ ਬਣਾ ਦਈਦਾ। ਕਾਵਾਂ ਵਾਲੀਆਂ ਦਰੀਆਂ ਸਾਡੇ ਤੋਂ ਡਿਮਾਂਡ ਕਰਦੇ ਆ। ਪਤਾ ਲਾ ਲਈਏ ਜਿਵੇਂ ਪਲਾਸਟਿਕ ਜਿਹੜੇ ਅੱਜ ਕੱਲ੍ਹ ਪੋਲੀਥੀਨ ਜਿਹੜੇ ਵਰਤ ਰਹੇ ਆ ਆਪਾਂ, ਇਹ ਨਹੀਂ ਆਪਾਂ ਨੂੰ ਵਰਤਣੇ ਚਾਹੀਦੇ। ਇਹਦੇ ਨਾਲ ਇਹ ਸਾਡੀ ਇੱਕ ਪਹਿਲਾ ਕਦਮ ਆ, ਅਸੀਂ ਜਿਹੜੇ ਜੋ ਝੋਲੇ ਬਣਾਏ ਆ ਵੀ ਅਸੀਂ ਸਾਰੇ ਭੈਣ ਭਰਾਵਾਂ ਨੂੰ ਗੁਜ਼ਾਰਿਸ਼ ਕਰਦੇ ਆ ਵੀ ਇਹ ਲਓ, ਜੇ ਸਾਡੇ ਤੋਂ ਨਹੀਂ ਤੁਸੀਂ ਖਰੀਦਣੇ, ਤੁਸੀਂ ਘਰੇ ਖੁਦ ਤਿਆਰ ਕਰਕੇ ਇਹਨਾਂ ਦੀ ਵਰਤੋਂ ਕਰੋ। ਉਹਨਾਂ ਪਲਾਸਟਿਕ ਦੇ ਜਿਹੜੇ ਆਪਾਂ ਵਰਤਦੇ ਆ ਪੋਲੀਥੀਨ, ਇਹਨਾਂ ਤੋਂ ਖਹਿੜਾ ਛਡਾਓ, ਆਪਦੀ ਸਿਹਤ ਦਾ ਖਿਆਲ ਰੱਖੋ।
ਤੇ ਮੈਨੂੰ ਪੂਰਾ ਮਾਣ ਮਹਿਸੂਸ ਹੁੰਦਾ ਇਹ ਚੀਜ਼ ਦਾ ਵੀ ਮੈਂ ਪੰਜਾਬੀ ਹਾਂ।
ਹੈਗੀ ਆ ਕ੍ਰੋਸ ਸਟਿਚ ਆ ਕਢਾਈ ਇਹ ਵਾਲੀ। ਹਾਂਜੀ, ਇਹ ਉਹ ਅਸੀਂ ਕਢਾਈ ਕਰਦੇ ਹਾਂ ਝੋਲਿਆਂ ਤੇ, ਤੇ ਇਹਨੂੰ ਫਰਿੱਲ ਬਣਾਉਣ ਨੂੰ ਵੀ ਕਾਫੀ ਟਾਈਮ ਲੱਗ ਜਾਂਦਾ ਹੈ, ਹੌਲੀ ਹੌਲੀ ਬਣਾਉਂਦੇ ਆ। ਮੈਂ ਖੁਦ ਬਣਾ ਰਹੀ ਹਾਂ ਇਹ ਚੀਜ਼ ਨੂੰ। ਹਾਂਜੀ, ਇਹਨੂੰ ਘੱਟੋ ਘੱਟ 1.5 ਘੰਟਾ ਲੱਗ ਜਾਂਦਾ ਇਕੱਲੇ ਇੱਕ ਝੋਲੇ ਬਣਾਉਣ ਵਾਸਤੇ, ਸਿਰਫ ਇਕੱਲਾ ਤਿਆਰ ਵੈਸੇ ਨਾਰਮਲੀ ਕਰਨਾ। ਜਿਹੜਾ ਉੱਤੇ ਕਢਾਈ ਕਰਨੀ ਆ ਉਹਨੂੰ ਟਾਈਮ ਵੱਧ ਲੱਗਦਾ, ਉਹਨੂੰ ਟਾਈਮ 2 ਦਿਨ ਲੱਗ ਜਾਂਦੇ ਆ। ਜੇ ਤਾਂ ਆਪਾਂ ਫ੍ਰੀ ਟਾਈਮ ਬੈਠੇ ਹੋਏ ਆ ਤੇ ਆਪਾਂ ਸਾਰਾ ਇੱਕ ਦਿਨ 'ਚ ਕਰ ਲੈਂਦੇ ਹਾਂ। ਜੇ ਮੰਨ ਲਓ ਆਪਣਾ ਹੋਰ ਕੰਮ ਕਰ ਰਹੇ ਆ ਨਾਲ ਆਪਣਾ, ਤੇ ਇਹਦੇ ਨਾਲ ਸਾਨੂੰ 2 ਦਿਨ ਲੱਗ ਜਾਂਦੇ ਆ।